ਪਤਾ ਨਹੀਂ ਕਿਹੜੇ ਹਿਸਾਬ ਤੇ ਟੁੱਟੀ ਆ ਹਨਾ।
ਲੈ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਲੱਗੇ ਹਾਂ ਜੀ ਹੁਣ ਪੀੜ੍ਹੀ ਨੂੰ ਸੈੱਟ ਕਰਨ। ਪੀੜ੍ਹੀ ਇਹ ਵੀ ਬਹੁਤ ਵਧੀਆ ਬੁਣੀ ਸੀ ਆਪਾਂ ਬਹੁਤ ਸ਼ੌਂਕ ਨਾਲ, ਕਿਉਂਕਿ ਪੀੜ੍ਹੀ ਸਖਤ ਬਹੁਤ ਸੀਗੀ ਤੇ ਘਰੇ ਬਣਵਾਈ ਸੀ ਵਧੀਆ ਪਾਈਪਾਂ ਦੇ ਨਾਲ, ਪਰ ਫਿਰ ਵੀ ਪਤਾ ਨਹੀਂ ਕਿਉਂ ਇਹ ਕਿਵੇਂ ਤਾਂ ਟੁੱਟੀ ਹੈ ਕਿਵੇਂ ਨਾ। ਤੇ ਬਹੁਤ ਬਰੀਕ ਪੀੜ੍ਹੀ ਬੁਣੀ ਸੀ ਮੈਂ ਬਾਹਲੇ ਸ਼ੌਂਕ ਨਾਲ। ਤੇ ਕੱਪੜੇ ਕੋਈ ਥੋੜ੍ਹੇ ਕੱਪੜੇ ਕਿੰਨੇ ਲਾ ਤਿੰਨ ਕੱਪੜੇ ਲਾਏ ਸੀਗੇ। ਮੈਨੂੰ ਐਂ ਸੀ ਵੀ ਇਹਨੇ ਕਿਹੜਾ ਟੁੱਟਣਾ ਹੈਗਾ। ਤੇ ਹੁਣ ਉਧੜੂ ਇਹ ਬਹੁਤ ਮੁਸ਼ਕਲ ਨਾਲ। ਦੇੜਨੀ ਪਊ ਕਿ ਐਂ ਸਰਜੂ। ਤੇ ਆਪਾਂ ਹੁਣ ਦੇਖਦੇ ਹਾਂ ਇਹਨੂੰ ਇੱਕ ਵਾਰ ਦੇੜ ਦਿਆਂਗੇ। ਚਲੋ ਠੀਕ ਹੈ ਜੀ, ਆਪਾਂ ਪੀੜ੍ਹੀ ਦੇੜਨੀ ਫਿਰ ਤੁਹਾਨੂੰ ਠਹਿਰ ਕੇ ਮਿਲਦੇ। ਹੈਲੋ, ਹਾਂਜੀ, ਪੀੜ੍ਹੀ ਆਪਾਂ ਨਹੀਂ ਦੇੜੀ ਜੀ, ਕਿਉਂਕਿ ਪੀੜ੍ਹੀ ਦੇੜਨ ਨੂੰ ਮੇਰਾ ਬਿਲਕੁਲ ਵੀ ਮਨ ਨਹੀਂ ਕਰਿਆ ਹੈਗਾ ਗਾ। ਅਤੇ ਇੱਕ ਵਾਰ ਮੈਂ ਪਾਪਾ ਜੀ ਨੂੰ ਕਿਹਾ ਵੀ ਤੁਸੀਂ ਹੈ ਨਾ ਮਿਸਤਰੀ ਨੂੰ ਦਿਖਾ ਆਇਓ ਅਤੇ ਕੀ ਹੈ ਪੀੜ੍ਹੀ ਦੇੜੇ ਬਿਨਾਂ ਹੀ ਸਰ ਜੇ, ਕਿਉਂਕਿ ਜੀ ਵੈਲਡਿੰਗ ਲਾਉਣਾ ਐਵੇਂ ਲੱਗ ਜੂ ਹੈ ਨਾ। ਅਤੇ ਫਿਰ ਬਾਕੀ ਵੇਖਦੇ ਆਂਗੇ ਵੀ ਕੀ ਬਣਦਾ ਗਾ। ਅਤੇ ਉਸ ਤੋਂ ਬਾਅਦ ਆਪਾਂ ਇੱਕ ਵਾਰ ਪਾਪਾ ਕਹਿੰਦਾ ਚੱਲ ਮੈਂ ਕੋਈ ਨਾ ਵੀ ਦਿਖਾ ਆਉਣਾ ਗਾ। ਅਤੇ ਇੱਥੇ ਪਏ ਸੀ ਜੀ ਇਹ ਸਾਲ ਦੇ ਆਪਣੇ ਕੋਲ ਟੀਂਡੇ, ਕਿਉਂਕਿ ਹੁਣ ਦੁਬਾਰੇ ਵੀ ਨਰਮੇ ਜਿਹੜੇ ਬੀਜ ਚੁੱਕੇ ਨੇ ਹੈ ਨਾ, ਇਹ ਪਹਿਲਾਂ ਦੇ ਪਏ ਸੀ, ਬਸ ਘੌਲ ਜਿਹੜੀ ਵੱਡੀ ਚੀਜ਼ ਹੁੰਦੀ ਹੈਗੀ। ਅਤੇ ਬਾਕੀ ਹਰ ਇੱਕ ਕੰਮ ਦੀ ਸੈਂਤ ਹੁੰਦੀ ਹੈ ਹੈ ਨਾ, ਜਿਹੜੇ ਕੰਮ ਨੇ ਜਦੋਂ ਹੋਣਾ ਗਾ ਅਤੇ ਸਾਰਾ ਦਿਨ ਨਾਲੇ ਕਰਦੇ ਰਹਿਣੇ ਹੈਗੇ। ਅਤੇ ਬਸ ਕਈ ਕੰਮ ਹੀ ਅਜਿਹੇ ਹੁੰਦੇ ਜਿਨ੍ਹਾਂ ਵੱਲ ਬਸ ਨਿਗਾਹ ਹੀ ਨਹੀਂ ਜਾਂਦੀ ਹੈਗੀ। ਅਤੇ ਇਹ ਮੈਂ ਹੁਣ ਸਾਰੇ ਘਰ ਦੀ ਸਫਾਈ ਕੀਤੀ ਸੀ ਅਤੇ ਮੇਰੇ ਹੱਥ ਲੱਗ ਗਏ ਜੀ। ਹੁਣ ਮੈਂ ਕਿਹਾ ਵੀ ਚੱਲ ਇਹਨਾਂ ਨੂੰ ਮੈਂ ਕੱਢ ਹੀ ਦਿੰਦੀ ਹਾਂ, ਕਿਉਂਕਿ ਹੁਣ ਮੈਂ ਸੀਗੀ ਫਰੀ। ਅਤੇ ਗਾ ਕੰਮ ਧੰਦੇ ਜਿਹੜੇ ਆਪਾਂ ਗਿਆਰਾਂ ਵਜੇ ਨੂੰ ਕਰ ਲੈਂਦੇ ਹੁੰਦੇ ਹਾਂ ਜੀ, ਅਤੇ ਹੁਣ ਆਪਾਂ ਫਰੀ ਸੀਗੇ ਅਤੇ ਫਿਰ ਐਕਸਟਰਾ ਕੰਮ ਕਰ ਲੈਂਦੇ ਹੁੰਦੇ ਹਾਂ ਕੋਈ ਦਿਨੇ। ਅਤੇ ਸੌਂਦੇ ਆਪਾਂ ਨਹੀਂ ਹੈਗੇ ਜੀ, ਸੌਂਦੇ ਆਪਾਂ ਬਹੁਤ ਘੱਟ ਹੁੰਦੇ ਹਾਂ। ਅਤੇ ਚਲੋ ਠੀਕ ਹੈ ਜੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਕੁਝ ਖਾਸ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ। ਅਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ।
ਅਤੇ ਲਓ ਜੀ, ਇੱਥੇ ਅਸੀਂ ਦੋਨੇ ਜੀ ਗੱਲਾਂ ਕਰ ਰਹੇ ਸੀ, ਇੱਕ ਵਾਰ ਡੈਡੀ ਮੇਰੀ ਵੀਡੀਓ ਬਣਾ ਰਹੇ ਸੀ ਅਤੇ ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਦੇਖੀ ਕਿੰਨਾ ਉਹ ਹੁੰਦਾ ਹੈ ਨਾ ਵਧੀਆ, ਹੁਣ ਮੈਂ ਸਾਰੇ ਟਿੰਡੇ ਕੱਢ ਲੂੰਗੀ, ਇਹਨਾਂ ਨੂੰ ਵੀ ਤਿੰਨ ਚਾਰ ਸੌ ਦਾ ਹੋ ਜਾਊਗਾ ਨਰਮਾ, ਵੀ ਤੁਸੀਂ ਇਹਨੂੰ ਨਾ ਜਿਹੜਾ ਗਾ ਸਬਜ਼ੀ ਵਾਲੇ ਨੂੰ ਦੇ ਦਿਓ ਹੈ ਨਾ, ਕੋਈ ਹਫ਼ਤੇ ਦੀ ਸਬਜ਼ੀ ਆ ਜੂਗੀ। ਅਤੇ ਫਿਰ ਉਸ ਤੋਂ ਬਾਅਦ ਗੱਲਾਂ ਛਿੜ ਪਈਆਂ, ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਦੇਖੀ ਕਿੰਨਾ ਹੁੰਦਾ ਗਾ ਹੈ ਨਾ, ਜਦੋਂ ਆਪਣੇ ਮੰਮੀ ਆਪਾਂ ਨੂੰ ਕਹਿੰਦੇ ਹੁੰਦੇ ਸੀ ਵੀ ਆਹ ਚੀਜ਼ ਇਹਨੂੰ ਦੇ ਦਿਓ, ਦੁਕਾਨ ਵਾਲੇ ਨੂੰ ਦੇ ਦਿਓ, ਆਪਣੀ ਦਾਲ ਆ ਜੂਗੀ। ਅੱਜ ਉਹੀ ਚੀਜ਼ ਆਪਣੇ ਮੂੰਹ ਦੇ ਵਿੱਚੋਂ ਨਿਕਲ ਰਹੀਆਂ ਨੇ ਹੈ ਨਾ ਜੀ। ਅਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਜ਼ਿੰਮੇਵਾਰੀ ਦਾ ਅਹਿਸਾਸ ਦਿਵਾਉਂਦੀਆਂ ਨੇ ਜੀ ਵੀ ਹਾਂ ਅਸੀਂ ਜ਼ਿੰਮੇਵਾਰ ਹੋ ਗਏ ਹੈਗੇ। ਅਤੇ ਇਹਨਾਂ ਚੀਜ਼ਾਂ ਤੋਂ ਹੀ ਅਹਿਸਾਸ ਹੁੰਦਾ ਵੀ ਅਸੀਂ ਕਬੀਲਦਾਰੀ ਦੇ ਵਿੱਚ ਜਿਹੜੇ ਫਸ ਚੁੱਕੇ ਹਾਂ, ਧੁੱਸ ਚੁੱਕੇ ਹੈਗੇ। ਅਤੇ ਕਬੀਲਦਾਰੀ ਜਿਹੜੀ ਹੈਗੀ ਉਂਝ ਨਹੀਂ ਯਾਦ ਚੇਤੇ ਆਉਂਦੀ ਹੈ ਨਾ, ਜਦੋਂ ਇਹ ਚੀਜ਼ਾਂ ਆਪਾਂ ਸੋਚਦੇ ਹਾਂ ਜਾਂ ਜਦੋਂ ਬੱਚੇ ਆਪਣੇ ਤੋਂ ਪੈਸੇ ਮੰਗਣ ਲੱਗ ਜਾਂਦੇ, ਮੰਮਾ ਦਸ ਰੁਪਏ ਦੇ ਦਿਓ, ਆਪਾਂ ਕਹਿੰਦੇ ਨਹੀਂ ਪੁੱਤ ਦਸ ਰੁਪਏ ਨਹੀਂ ਹੈਗੇ ਗੇ, ਅਤੇ ਉਹੀ ਆਪਾਂ ਸਬਜ਼ੀ ਲਵਾਂਗੇ ਹੈ ਨਾ। ਇਹੀ ਗੱਲਾਂ ਆਪਾਂ ਆਪਣੇ ਮੰਮੀ ਡੈਡੀ ਤੋਂ ਸੁਣਦੇ ਹੁੰਦੇ ਸੀ, ਉਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਅਤੇ ਉਦੋਂ ਸ਼ਾਇਦ ਆਪਾਂ ਨੂੰ ਇਹ ਗੱਲ ਸਮਝ ਵੀ ਨਹੀਂ ਆਉਂਦੀ ਹੁੰਦੀ ਸੀ ਹੈ ਨਾ ਵੀ ਦਸ ਰੁਪਈਆਂ ਨਾਲ ਕੀ ਹੁੰਦਾ ਗਾ। ਆਪਾਂ ਇਹ ਕਹਿ ਦਿੰਦੇ ਹੁੰਦੇ ਸੀ ਵੀ ਕੀ ਗੱਲ ਆ ਦਸ ਰੁਪਈਆਂ ਇਹ ਦਸ ਰੁਪਈਆਂ ਨਾਲ ਕੀ ਹੁੰਦਾ ਗਾ, ਵੀ ਸਾਨੂੰ ਦਸ ਰੁਪਈਏ ਵੀ ਨਹੀਂ ਦਿੱਤੇ। ਪਰ ਅੱਜ ਉਹ ਚੀਜ਼ਾਂ ਨੇ ਜਿਹੜੀਆਂ ਯਾਦ ਆ ਰਹੀਆਂ ਨੇ ਜੀ ਹੈ ਨਾ। ਅਤੇ ਇਸੇ ਤਰ੍ਹਾਂ ਅਸੀਂ ਗੱਲਾਂ ਕਰ ਰਹੇ ਸੀ ਅਤੇ ਸੱਚੀ ਗੱਲ ਹੈ ਜੀ, ਜ਼ਿੰਮੇਵਾਰੀ ਦਾ ਕੋਈ ਪਤਾ ਨਹੀਂ ਹੈ ਨਾ, ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਹੀ ਅਹਿਸਾਸ ਹੋ ਜਾਂਦਾ ਗਾ। ਅਤੇ ਸੱਚੀ ਅੱਜ ਮੈਂ ਨਾ ਨਰਮਾ ਕੱਢਦੇ ਕੱਢਦੇ ਮਹਿਸੂਸ ਕਰ ਰਹੀ ਸੀ ਵੀ ਹਾਂ ਵੀ ਵਾਕਈ ਇਹ ਗੱਲਾਂ ਸੱਚੀਆਂ ਹੁੰਦੀਆਂ ਨੇ ਅਤੇ ਉਹੀ ਗੱਲਾਂ ਅੱਜ ਆਪਣੇ ਮੂੰਹੋਂ ਬੋਲ ਰਹੇ ਹੈਗੇ। ਅਤੇ ਲਓ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਕੱਢ ਲਏ ਨੇ ਟਿੰਡੇ ਅਤੇ ਨਰਮਾ ਹੋ ਗਿਆ ਜੀ, ਹੋਊਗਾ ਸੱਤ ਅੱਠ ਕਿੱਲੋ। ਅਤੇ ਬਾਕੀ ਭਾਅ ਨਰਮੇ ਦਾ ਵਧੀਆ ਗਾ ਅਤੇ ਚਲੋ ਆਪਾਂ ਇਹਨੂੰ ਸਬਜ਼ੀ ਵਾਲੇ ਨੂੰ ਦੇ ਦਾਂਗੇ, ਬਾਕੀ ਪਾਪੇ ਦੀ ਮਰਜ਼ੀ ਹੈ ਜੀ, ਉਹਨੂੰ ਦੇਣਾ ਹੋਊਗਾ ਦੇ ਦੂਗਾ। ਅਤੇ ਆਪਾਂ ਕੱਢ ਕੇ ਹੁਣ ਪਾਪਾ ਜੀ ਨੂੰ ਦੱਸਤਾ ਵੀ ਗੱਟੇ ਦੇ ਵਿੱਚ ਬੰਨ੍ਹ ਦਿੱਤਾ ਗਾ ਅਤੇ ਜਦੋਂ ਦੇਣਾ ਹੋਊਗਾ ਉਹ ਦੇ ਦੇਣਗੇ ਆਪੇ। ਅਤੇ ਇਸ ਤੋਂ ਬਾਅਦ ਜੀ ਆਪਾਂ ਇਹ ਸਿੱਕਰੀ ਸੱਪਾ ਜਿਹੜਾ ਚੱਕ ਕੇ ਸਾਰਾ ਚੁੱਲ੍ਹੇ ਮੂਹਰੇ ਸਿੱਟਾਂਗੇ। ਅਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਨੂੰ ਸਪੋਰਟ ਕਰ ਰਹੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਅਤੇ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਬਣਾਈ ਰੱਖਿਓ ਹੈ ਨਾ। ਅਤੇ ਸੱਚੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਸਾਰੇ ਭੈਣ ਭਰਾ, ਅਤੇ ਜਿੰਨਾ ਵੀ ਤੁਹਾਡਾ ਸਾਰਿਆਂ ਦਾ ਧੰਨਵ ਧੰਨਵਾਦ ਕੀਤਾ ਜਾਵੇ ਉਨਾ ਹੀ ਥੋੜ੍ਹਾ ਗਾ। ਅਤੇ ਬਾਕੀ ਕੰਮ ਧੰਦੇ ਆਪਣੇ ਵਧੀਆ ਠੀਕ ਠਾਕ ਵਧੀਆ ਚੱਲ ਰਹੇ ਨੇ ਜੀ ਹੈ ਨਾ। ਅਤੇ ਮੌਸਮ ਆ ਜਿਹੜਾ ਲਗਭਗ ਖਰਾਬ ਹੀ ਰਹਿੰਦਾ ਮੌਸਮ, ਰੋਜ਼ ਸ਼ਾਮ ਨੂੰ ਜਿਹੜੀ ਹਨੇਰੀ ਆ ਜਾਂਦੀ ਹੈਗੀ ਅਤੇ ਹੁਣ ਵੀ ਮੌਸਮ ਹੋਰ ਉਂਝ ਹੋਣ ਲੱਗ ਗਿਆ ਸੀ ਅਤੇ ਗਰਮੀ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਸੀ। ਅਤੇ ਆਪਾਂ ਇੱਥੋਂ ਸਾਰੀਆਂ ਸਿੱਕਰੀਆਂ ਇਕੱਠੀਆਂ ਕਰ ਦਾਂਗੇ ਜੀ, ਕਿਉਂਕਿ ਫਿਰ ਕੂੜਾ ਜਿਹਾ ਸਵੇਰੇ ਸੁੰਝਣਾ ਔਖਾ ਹੋ ਜਾਂਦਾ। ਅਤੇ ਹੁਣ ਆਪਣੇ ਕੋਲ ਟਾਈਮ ਹੈਗਾ, ਆਪਾਂ ਸਾਰਾ ਚੱਕ ਦਾਂਗੇ। ਅਤੇ ਇਸ ਤੋਂ ਬਾਅਦ ਆਪਾਂ ਪੀਵਾਂਗੇ ਚਾਹ ਪਾਣੀ, ਫਿਰ ਆਪਾਂ ਕਿਤੇ ਨੀਰੇ ਚਾਰੇ ਵੱਲ ਹੋਵਾਂਗੇ ਅਤੇ ਕਿਉਂਕਿ ਬੱਚੇ ਸਕੂਲੋਂ ਆਉਣ ਵਾਲੇ ਨੇ ਹੈ ਨਾ। ਅਤੇ ਟਾਈਮ ਜਿਹੜਾ ਦੋ ਵੱਜ ਚੁੱਕੇ ਨੇ ਇੱਥੇ, ਹੁਣ ਬੱਚੇ ਸਕੂਲੋਂ ਆ ਜਾਣਗੇ, ਬਸ ਫਿਰ ਆਪਾਂ ਉਹਨਾਂ ਨੂੰ ਚਾਹ ਪਾਣੀ ਕਰਕੇ ਦੇਵਾਂਗੇ, ਨਾਲੇ ਆਪ ਪੀ ਲਾਂਗੇ ਦੁਪਹਿਰ ਦਾ।
ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਕੰਮ ਆਪਾਂ ਕਰ ਲੈਂਦੇ ਹੁੰਦੇ ਹਾਂ ਜੀ ਐਕਸਟਰਾ। ਅਤੇ ਜਦੋਂ ਆਪਾਂ ਸੌਂਦੇ ਨਹੀਂ ਹੈਗੇ ਹੈ ਨਾ, ਜਦੋਂ ਕੋਈ ਵੀ ਟਾਈਮ ਹੋਵੇ, ਕੋਈ ਕੰਮ ਐਕਸਟਰਾ ਕੰਮ ਪਿਆ ਹੋਵੇ ਜਾਂ ਆਪਾਂ ਨੂੰ ਲੱਗਦਾ ਵੀ ਇਹ ਕਰਨ ਵਾਲਾ, ਆਪਾਂ ਉਹ ਕਰ ਲੈਂਦੇ ਹੁੰਦੇ ਹਾਂ ਦਿਨੇ। ਬਾਕੀ ਮੌਸਮ ਜਿਹੜਾ ਹਨੇਰੀ ਦਾ ਹੋਇਆ ਪਿਆ ਜੀ, ਵੀ ਐਵੇਂ ਲੱਗਦਾ ਵੀ ਹਨੇਰੀ ਆਊਗੀ। ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਹੈਗੀ। ਇਹ ਵੀ ਰੁੱਤ ਦਾ ਹਿਸਾਬ ਹੁੰਦਾ ਜੀ, ਰੁੱਤ ਦੇ ਹਿਸਾਬ ਨਾਲ ਹੀ ਚੀਜ਼ ਚੰਗੀ ਲੱਗਦੀ। ਅੱਜ ਸਿੱਕਰੀਆਂ ਉੱਪਰੀਆਂ ਜਿਹੀਆਂ ਲੱਗ ਰਹੀਆਂ ਨੇਗੀਆਂ। ਅਤੇ ਅੱਗੇ ਪਾਪਾ ਜੀ ਲੰਘਦੇ ਕਹਿ ਕੇ ਗਏ ਆ, ਕਹਿੰਦੇ ਭਈ ਜੇ ਕੋਈ ਲੰਘਦਾ ਆਖੂਗਾ, ਅਗਲਾ ਆਖੂਗਾ ਵੀ ਇਹ ਕਿਹੜੀ ਰੁੱਤ ਦਾ ਨਰਮਾ ਕੱਢਿਆ ਤੁਸੀਂ। ਅਤੇ ਅਸੀਂ ਕਹਿ ਰਹੇ ਸੀ ਵੀ ਮਜ਼ਾਕ ਕਰ ਰਹੇ ਸੀ ਵੀ ਐਂ ਕਹਿ ਦਾਂਗੇ ਵੀ ਗੁਜਰਾਤ ਚੋਂ ਲਿਆਂਦਾ, ਵੀ ਸਾਡਾ ਉੱਧਰ ਵਾਹਣ ਹੈਗਾ, ਕਿਉਂਕਿ ਉੱਧਰ ਆਪਣੇ ਤੋਂ ਲੇਟ ਨਰਮਾ ਹੁੰਦਾ ਹੁੰਦਾ ਹੈ ਨਾ। ਕੋਈ ਤਿੰਨ ਚਾਰ ਮਹੀਨੇ ਦਾ ਫਰਕ ਹੁੰਦਾ ਜੀ, ਸਾਲ ਦਾ ਉੱਧਰ ਵੀ ਨਹੀਂ ਹੁੰਦਾ। ਇਹ ਨਰਮੇ ਨੂੰ ਤਾਂ ਸਾਲ ਹੋ ਗਿਆ ਪਏ ਨੂੰ। ਅਤੇ ਬਸ ਐਵੇਂ ਹੀ ਹੁੰਦਾ ਜੀ ਹੈ ਨਾ। ਹਰ ਇੱਕ ਕੰਮ ਦੀ ਇੱਕ ਸੈਂਤ ਹੁੰਦੀ ਹੈ, ਜਦੋਂ ਉਹ ਕੰਮ ਨੇ ਹੋਣਾ ਉਦੋਂ ਹੋਣਾ ਹੀ ਆ। ਅਤੇ ਕੋਈ ਵੱਡਾ ਕੰਮ ਨਹੀਂ ਸੀ, ਸਾਰਾ ਘੰਟੇ ਡੂਢ ਘੰਟੇ ਦਾ ਕੰਮ ਸੀ ਅਤੇ ਰੱਖੀ ਆਪਾਂ ਇੱਕ ਸਾਲ ਦੇ ਬੈਠੇ ਸੀਗੇ। ਅਤੇ ਕੁਛ ਨਾ ਥੋੜ੍ਹੀ ਜਿਹੀ ਮੈਨੂੰ ਧੂੜ ਮਿੱਟੀ ਤੋਂ ਐਲਰਜੀ ਬਹੁਤ ਜ਼ਿਆਦਾ ਰਹਿੰਦੀ ਹੈ ਜੀ ਹੈ ਨਾ, ਇਸ ਕਰਕੇ ਮੈਂ ਥੋੜ੍ਹੇ ਹੱਥ ਘੱਟ ਲਾਉਂਦੀ ਹਾਂ। ਅਤੇ ਮੈਨੂੰ ਐਂ ਸੀ ਕੋਈ ਕੱਢ ਦੂਗਾ, ਪਰ ਕਿਸੇ ਨੇ ਨਹੀਂ ਕੱਢੀ ਅਤੇ ਆਖਰਕਾਰ ਆਪਾਂ ਨੂੰ ਜਿਹੜੇ ਕੱਢਣੇ ਪਏ। ਅਤੇ ਹਾਂਜੀ, ਇੱਥੇ ਟਾਈਮ ਹੈ ਜਿਹੜਾ ਸ਼ਾਮ ਦੇ ਤਿੰਨ ਸਾਢੇ ਤਿੰਨ ਦਾ ਹੋ ਗਿਆ ਅਤੇ ਆਪਾਂ ਕੰਮ ਧੰਦੇ ਜਿਹੜੇ ਸ਼ੁਰੂ ਕਰ ਦਿੱਤੇ ਨੇ। ਅਤੇ ਇੱਥੇ ਨਾ ਸੋਲਰ ਮੋਟਰ ਲੱਗੀ ਹੋਈ ਆਪਣੇ ਨਿਆਈ ਦੇ ਵਿੱਚ, ਉੱਥੋਂ ਪਾਣੀ ਦਾ ਢੋਲ ਭਰ ਕੇ ਲਿਆਂਦਾ ਹੋਇਆ ਜੀ, ਕਿਉਂਕਿ ਸਵੇਰੇ ਟੂਟੀ ਆਈ ਸੀਗੀ ਅਤੇ ਉਹ ਨਾ ਮਿਕਸ ਕਰ ਰਹੇ ਹਾਂ ਆਪਾਂ, ਕਿਉਂਕਿ ਜੀ ਖਾਰੇ ਪਾਣੀ ਬਿਨਾਂ ਨਾ ਖਾਰੇ ਪਾਣੀ ਨਾਲ ਨਾ ਤਾਂ ਹੈ ਨਾ ਕੱਪੜੇ ਧੋਤੇ ਜਾਂਦੇ ਆ ਅਤੇ ਨਾ ਹੀ ਪਸ਼ੂ ਪੀਂਦੇ ਆ। ਇਸ ਲਈ ਆਪਾਂ ਟੂਟੀ ਆਈ ਸੀ ਸਵੇਰੇ, ਉਹਦੇ ਵਿੱਚ ਇਹ ਜਿਹੜਾ ਮੋਟਰ ਦਾ ਪਾਣੀ ਮਿਕਸ ਕਰ ਰਹੇ ਹੈਗੇ ਅਤੇ ਤਾਂ ਕਿ ਨਾਲ ਤਾਂ ਪਸ਼ੂ ਪੀ ਲੈਣ ਹੈ ਨਾ, ਅਤੇ ਨਾਲੇ ਆਪਾਂ ਲੀੜਾ ਕੱਪੜਾ ਧੋ ਲਾਂਗੇ। ਬਾਕੀ ਟੂਟੀ ਸਾਡੇ ਚੌਥੇ ਦਿਨ ਆਉਂਦੀ ਹੈ। ਅਤੇ ਚਲੋ ਇੰਨੇ ਜੀ ਹੈ ਨਾ ਚਾਰ ਦਿਨ ਲੰਘ ਜਾਣਗੇ, ਚਾਰ ਦਿਨਾਂ ਟੂਟੀ ਆਉਂਦੀ। ਪਾਣੀ ਦਾ ਬਹੁਤ ਮੰਦਾ ਹਾਲ ਹੋਇਆ ਪਿਆ ਜੀ ਸਾਡੇ ਅਤੇ ਤਿਹਾਏ ਮਰਨ ਵਾਲਾ ਕੰਮ ਹੋ ਰਿਹਾ ਜੀ, ਪਾਣੀ ਤਾਂ ਬਿਲਕੁਲ ਵੀ ਨਹੀਂ ਆਉਂਦਾ ਹੈਗਾ, ਬਸ ਇੱਕ ਟਾਈਮ ਪਾਸ ਜਿਹਾ ਕਰ ਰਹੇ ਹੈਗੇ। ਅਤੇ ਲਓ ਜੀ, ਜਿਹੜੇ ਵੀ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਿਓ। ਅਤੇ ਇੱਧਰ ਤੁਹਾਨੂੰ ਥੋੜ੍ਹੀ ਜਿਹੀ ਮੌਸਮ ਦੀ ਝਲਕ ਮਰਵਾ ਰਹੇ ਹਾਂ ਜੀ। ਮੌਸਮ ਆ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਬਿਲਕੁਲ ਹਨੇਰ ਕੁੱਪ ਜਿਹਾ ਹਨੇਰੀ ਚੜ੍ਹਿ ਆਈ ਹੈ ਅਤੇ ਆਪਾਂ ਦਬਾ ਦਬ ਕੰਮ ਧੰਦੇ ਕਰ ਲਈਏ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।